ਨੇ ਉਹ ਟਾਈਮ ਤੇ ਅਭੀ ਉਹ ਪਾਰਟੀ ਦੇ ਪੱਛੀ ਸੁਰਾ ਮਾਰ ਕੇ ਚਲੇ ਗਏ ਦੇਖੋ ਜਿਹੜੇ ਪਿੱਛੇ ਸੁਰਾ ਮਾਰਨ ਵਾਲੇ ਹੈਗੇ ਉਹ ਤਾਂ ਅੱਜ ਵੀ ਬੀਬਾ ਹਰਸਵੰਤ ਕੌਰ ਦੇ ਨਾਲ ਹੀ ਹੁੰਦੇ ਆ ਜੀ ਜੀ ਪਿਛਲੇ ਲੰਗੀ ਇਲੈਕਸ਼ਨ ਦੇ 2022 ਦੇ ਵਿੱਚ ਸਾਡੇ ਕੋਲੇ ਸਾਰੇ ਸਬੂਤ ਸਾਰਾ ਕੁਝ ਹੈਗਾ ਹੈਗਾ ਜਿਨ੍ਹਾਂ ਨੇ ਇਹ ਪ੍ਰਚਾਰ ਕੀਤਾ ਕਿ ਇੱਥੋਂ ਦੇ ਜਿਹੜਾ ਅਕਾਲੀ ਦਲ ਦਾ ਉਮੀਦਵਾਰਾ ਉਹ ਨੂੰ ਹਰਾਉਣਾਗਾ ਜਿਹੜੇ ਉਹਨਾਂ ਦੇ ਮਤਲਬ ਉੱਥੇ ਖਜ਼ਾਨਾ ਮੰਤਰੀ ਸਾਹਿਬ ਸੀਗੇ ਇਹਨਾਂ ਨੂੰ ਜਿਤਾਉਣਾ ਪੂਰੇ ਪੰਜਾਬ ਦਾ ਬੇੜਾ ਬਿਠਾਤਾ ਸਾਡੇ ਬਠਿੰਡੇ ਦੇ ਖਰਮਲ ਬੇਸਤਾ ਹਾਂਜੀ ਬਠਿੰਡੇ ਦੇ ਵਿੱਚ ਸਰਕਾਰੀ ਫਰਮਾਂ ਦੇ ਨਾਮ ਤੇ ਸਾਰਾ ਬਠਿੰਡੇ ਦਾ ਪੈਸਾ ਇਕੱਠਾ ਕਰਕੇ ਖਾ ਗਏ ਸਾਰੇ ਮਲਾਜ਼ਮਾਂ ਨੂੰ ਨਕਾਰਾ ਕਰਤਾ ਵੀ ਅਸੀਂ ਇਹਨੂੰ ਸਪੋਰਟ ਨਹੀਂ ਕਰ ਸਕਦੇ ਵੀਡੀਓ ਭੇਜਿਆ ਉਹਦੇ ਵਿੱਚ ਬੀਬਾ ਜੀ ਨੇ ਕਹਿਆ ਵੀ ਇਹਨਾਂ ਨੇ ਕਾਂਗਰਸ ਦੀ ਮਦਦ ਕਰਕੇ ਵੀ ਸਾਡੀ ਪਿੱਠੇ ਛੁਰਾ ਮਾਰਿਆ ਹਾਂ ਮੈਂ ਬੀਬਾ ਜੀ ਨੂੰ ਪੁੱਛਣਾ ਚਾਹਣਾਗਾ ਵੀ ਜੇ ਤਾਂ ਅਸੀਂ ਮਨਪ੍ਰੀਤ ਦੀ ਹੈਲਪ ਕਰ ਦਿੰਦੇ ਫੇਰ ਤਾਂ ਅਸੀਂ ਸਹੀ ਹੋ ਜਾਂਦੇ ਬੀਬਾ ਜੀ ਸਾਨੂੰ ਇਹ ਕਹਿੰਦੇ ਸੀਗੇ ਵੀ ਮਨਪ੍ਰੀਤ ਬਾਦਲ ਦੀ ਹੈਲਪ ਕਰੋ ਉਹ ਵੀ ਤਾਂ ਕਾਂਗਰਸੀ ਸੀ ਸਸਿਕਲ ਜੀ ਤੁਸੀਂ ਰੋਖੋ ਗੱਤਕਾ گلੋਬਲ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਬਠਿੰਡੇ ਦੀ ਸਿਆਸਤ ਤੇ ਬਠਿੰਡੇ ਦੀ ਸਿਆਸਤ ਇਸ ਕਰਕੇ ਕਿ ਪਿਛਲੇ ਦਿਨੀ ਹਰਸਿਮਰ ਤਕੌਰ ਬਾਦਲ ਜੋ ਮੰਤਰੀ ਨੇ ਸਾਬਕਾ ਮੰਤਰੀ ਨੇ ਉਹ ਬਠਿੰਡੇ ਆਏ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਕੁਝ ਕੌਂਸਲਰ ਜਿਹੜੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਚਲੇ ਗਏ ਸੀ ਜਾਂ ਕਾਂਗਰਸ ਛੱਡ ਕੇ ਚਲੇ ਗਏ ਸੀ ਉਹਨਾਂ ਨੇ ਆਪਣੀ ਪਾਰਟੀ ਦੇ ਕੌਂਸਲਰਾਂ ਬਾਰੇ ਕਿਹਾ ਸੀ ਕਿ ਉਹ ਤਾਂ ਪਾਰਟੀ ਤੋਂ ਕੱਢੇ ਹੋਏ ਨੇ ਉਹਨਾਂ ਤੇ ਇੱਕ ਕਾਉਂਸਲਰ ਆ ਹਰਜਿੰਦਰ ਸਿੰਘ ਸ਼ਿੰਦਾਰ ਸਾਡੇ ਨਾਲ ਨੇ ਜੋ ਆਪ ਪਹਿਲਾ ਸਾਫ ਦਾ ਕਾਉਂਸਲਰ ਨੇ ਹੁਣ ਉਹਨਾਂ ਦੀ ਮਾਤਾ ਜੀ ਨੇ ਕਿਉਂਕਿ ਉਹ ਬਾੜਾ ਜਿਹੜਾ ਉਹਨਾਂ ਦਾ ਰਿਜ਼ਰਵ ਹੋ ਗਿਆ ਸੀ ਤੇ ਕਾਫੀ ਸਰਗਰਮ ਰਹਿੰਦੇ ਨੇ ਬਠਿੰਡੇ ਦੀ ਸਿਆਸਤ ਤੇ ਬਠਿੰਡੇ ਦੇ ਮੁੱਦਿਆਂ ਤੇ ਬੋਲਦੇ ਵੀ ਰਹਿੰਦੇ ਨੇ ਬਹੁਤ ਬਹੁਤ ਸਵਾਗਤ ਆ ਜੀ ਹਰਜਿੰਦਰ ਜੀ ਤੁਹਾਡਾ ਧੰਨਵਾਦੀ ਤੁਹਾਡਾ ਸਾਰੀ ਟੀਮ ਤੇ ਜੇ ਆਪਾਂ ਸ਼ੁਰੂ ਕਰੀਏ ਤਾਂ ਇਹ ਦੇਖੀਏ ਕਿ ਕੱਲ ਹਰਸ਼ਿੰਦਰ ਕੁਮਾਰ ਬਾਦਲ ਆਏ ਸੀ ਉਹ ਕਹਿੰਦੇ ਵੀ ਜਿਹੜੇ ਐਮਸੀ ਆ ਅਕਾਲੀ ਦਲ ਦੇ ਸੀਗੇ ਤੁਸੀਂ ਰਹੇ ਹੋ ਵੀ ਉਹ ਤਾਂ ਕੱਢੇ ਹੋਏ ਸੀਗੇ ਉਹ ਰਲ ਗਿਆ ਆਮ ਆਦਮੀ ਪਾਰਟੀ ਚ ਇਹਦਾ ਕੀ ਮਤਲਬ ਹੈ ਤੁਸੀਂ ਪਹਿਲਾਂ ਤੋਂ ਕੱਢੇ ਹੋਏ ਸੀ ਜਾਂ ਮੌਜੂਦ ਸੀ ਅਕਾਲੀ ਗੱਲ ਚ ਕੱਢਣ ਦੀ ਗੱਲ ਨਹੀਂ ਹੁੰਦੀ ਕੱਢਿਆ ਤਾਂ ਮਤਲਬ ਇੱਕ ਨਾ ਸਪੈਸ਼ਲ ਲਿਖ ਕੇ ਲਿਸਟ ਜਾਰੀ ਕੀਤੀ ਜਾਂਦੀ ਆ ਦਫ਼ਤਰ ਚ ਹਾਂਜੀ ਜਿਹੜੀ ਕਿ ਸਾਡੀ ਤਾਂ ਲਿਸਟ ਨਹੀਂ ਕੀਤੀ ਇਸ ਤਰ੍ਹਾਂ ਕੋਈ ਲਿਸਟ ਜਾਰੀ ਨਹੀਂ ਹਜੇ ਤੱਕ ਹੋਈ ਠੀਕ ਹੈ ਬਾਕੀ ਅਸੀਂ ਕਾਲਪੁਰਖ ਦੇ ਅਕਾਲੀ ਤਾਂ ਸਾਰੀਆਂ ਆਪਾਂ ਹੂੰ ਹੂੰ ਕੋਈ ਜ਼ਰੂਰੀ ਨਹੀਂ ਹੈਗਾ ਵੀ ਜੇ ਉੱਥੇ ਬੰਦਾ ਹਾਜ਼ਰੀ ਲਵਾਊਗਾ ਉੱਥੋਂ ਲੰਘੂਗਾ ਦਰਵਾਜ਼ੇ ਰਾਹੀਂ ਵੱਡੇ ਰਾਹੀਂ ਤੇ ਫੇਰ ਹੀ ਅਕਾਲੀ ਬਣੂ ਉਦਾਂ ਦੀ ਗੱਲ ਕੋਈ ਨਹੀਂ ਹੈਗੀ ਸਾਨੂੰ ਕਿਸੇ ਨੇ ਵੀ ਹਜ ਤੱਕ ਨੋਟਿਸ ਨਹੀਂ ਦਿੱਤਾ ਹੈਗਾ ਅੱਛਾ ਪਾਰਟੀ ਨੂੰ ਕੋਈ ਲੈਟਰ ਆਇਆਗਾ ਕੋਈ ਵੀ ਲਿਖਤੀ ਰੂਪ ਦੇ ਵਿੱਚ ਕਿਸੇ ਵੀ ਤਰ੍ਹਾਂ ਸਾਨੂੰ ਦਿਖਾ ਦੇਣਾ ਇਸ ਕਰਕੇ ਇਹ ਗੱਲ ਤਾਂ ਬਿਲਕੁਲ ਨਕਾਰਿਆ ਜਾ ਸਕਦੀ ਹੈ ਵੀ ਸਾਨੂੰ ਕੱਢਿਆ ਅਲੀ ਤੱਕ ਗੱਲਬਾਤ ਕੋਈ ਹੈ ਹੀ ਨਹੀਂ ਠੀਕ ਹੈ ਨਹੀਂ ਉਹ ਤਾਂ ਇਹ ਵੀ ਕਹਿੰਦੇ ਆ ਵੀ ਉਹ ਪਾਰਟੀ ਦੀ ਪਿੱਛੇ ਸੁਰਾ ਮਾਰ ਕੇ ਚਲੇ ਗਏ ਦੇਖੋ ਜਿਹੜੇ ਪਿੱਠੇ ਚ ਸੁਰਾ ਮਾਰਨ ਵਾਲੇ ਹੈਗੇ ਉਹ ਤਾਂ ਅੱਜ ਵੀ ਬੀਬਾ ਹਰਸਿਮਰਤ ਕੌਰ ਦੇ ਨਾਲ ਹੀ ਹੁੰਦੇ ਆ ਜੀ ਜੀ ਪਿਛਲੀ ਲੰਗੀ ਇਲੈਕਸ਼ਨ ਦੇ 2022 ਦੇ ਵਿੱਚ ਸਾਡੇ ਕੋਲੇ ਸਾਰੇ ਸਬੂਤ ਸਾਰਾ ਕੁਝ ਹੈਗਾਗਾ ਜਿਨ੍ਹਾਂ ਨੇ ਇਹ ਪ੍ਰਚਾਰ ਕੀਤਾ ਕਿ ਇੱਥੋਂ ਦੇ ਜਿਹੜਾ ਅਕਾਲੀ ਦਲ ਦਾ ਉਮੀਦਵਾਰਾ ਉਹਨੂੰ ਹਰਾਉਣਾਗਾ ਜਿਹੜੇ ਉਹਨਾਂ ਦੇ ਮਤਲਬ ਉੱਥੇ ਖਜ਼ਾਨਾ ਮੰਤਰੀ ਸਾਹਿਬ ਸੀਗੇ ਉਹਨਾਂ ਨੂੰ ਜਿਤਾਉਣਾ ਠੀਕ ਹੈ ਅਸੀਂ ਸ਼ੁਰੂ ਤੋਂ ਇਹ ਕਹਿਆ ਬਈ ਇਹਨਾਂ ਨੇ ਜਦੋਂ ਪੂਰੇ ਪੰਜਾਬ ਦਾ ਬੇੜਾ ਬਿਠਾਤਾ ਸਾਡੇ ਬਠਿੰਡੇ ਦੇ ਵਿੱਚ ਥਰਮਲ ਵੇਚਤਾ ਹਾਂਜੀ ਬਠਿੰਡੇ ਦੇ ਵਿੱਚ ਸਰਕਾਰੀ ਫਰਮਾਂ ਦੇ ਨਾਮ ਤੇ ਸਾਰਾ ਬਠਿੰਡੇ ਦਾ ਪੈਸਾ ਇਕੱਠਾ ਕਰਕੇ ਖਾ ਗਏ ਸਾਰੇ ਮੁਲਾਜ਼ਮਾਂ ਨੂੰ ਨਕਾਰਾ ਕਰਤਾ ਵੀ ਅਸੀਂ ਇਹਨੂੰ ਸਪੋਰਟ ਨਹੀਂ ਕਰ ਸਕਦੇ ਮੰਤਰੀ ਵੱਲੋਂ ਸਪੋਰਟ ਕਰਨ ਦਾ ਕੋਈ ਮਤਲਬ ਹੀ ਨਹੀਂ ਸੀਗਾ ਠੀਕ ਹੈ ਉਸ ਤੋਂ ਬਾਅਦ ਜਿਹੜੀ ਗੱਲ ਇਹ ਪਿੱਛੇ ਛੁਰਾ ਮਾਰਨ ਦੀ ਕਰਦੇ ਆ ਬੀਬਾ ਜੀ ਨੇ ਸਾਨੂੰ ਕੱਲ ਕਿਸ ਨੇ ਵੀਡੀਓ ਭੇਜੀ ਆ ਉਹਦੇ ਵਿੱਚ ਬੀਬਾ ਜੀ ਨੇ ਕਹਿਆ ਵੀ ਇਹਨਾਂ ਨੇ ਕਾਂਗਰਸ ਦੀ ਮਦਦ ਕਰਕੇ ਬਈ ਸਾਡੀ ਪਿੱਛੇ ਛੁਰਾ ਮਾਰਿਆ ਹੂੰ ਹੂੰ ਮੈਂ ਬੀਬਾ ਜੀ ਨੂੰ ਪੁੱਛਣਾ ਚਾਹਣਾਗਾ ਵੀ ਜੇ ਤਾਂ ਅਸੀਂ ਮਨਪ੍ਰੀਤ ਦੀ ਹੈਲਪ ਕਰ ਦਿੰਦੇ ਫੇਰ ਤਾਂ ਅਸੀਂ ਸਹੀ ਹੋ ਜਾਂਦੇ ਜਦੋਂ ਕਿ ਇੱਥੇ ਦੋ ਧੜਿਆ ਜੀ ਕਾਂਗਰਸ ਦੇ ਠੀਕ ਹੈ ਇੱਕ ਧੜਾ ਹੈਗਾ ਹੈਗਾ ਰਾਜਾ ਬਰਿੰਗ ਸਾਹਿਬ ਦਾ ਹਾਂਜੀ ਇੱਕ ਧੜਾ ਮਨਪ੍ਰੀਤ ਦਾ ਹਾਂਜੀ ਬੀਬਾ ਜੀ ਸਾਨੂੰ ਇਹ ਕਹਿੰਦੇ ਸੀਗੇ ਵੀ ਮਨਪ੍ਰੀਤ ਬਾਦਲ ਦੀ ਹੈਲਪ ਕਰੋ ਉਹ ਵੀ ਤਾਂ ਕਾਂਗਰਸੀ ਸੀ ਹਾਂਜੀ ਜਦੋਂ ਕਿ ਅਸੀਂ ਆਖਿਆ ਵੀ ਨਹੀਂ ਜਦੋਂ ਸਾਰੇ ਸ਼ਹਿਰ ਨੇ ਇਹਦਾ ਬਿਸਤਰਾ ਗੋਲ ਕਰਕੇ ਇਥੋਂ ਦਬਲਤਾ ਅਸੀਂ ਸਾਰੇ ਸ਼ਹਿਰ ਦੇ ਨਾਲ ਬਦਦਵਾਵਾਂ ਹੀ ਲੈ ਸਕਦੇ ਇਸ ਕਰਕੇ ਅਸੀਂ ਉੱਥੇ ਫੈਸਲਾ ਆਪਣਾ ਸਹੀ ਕੀਤਾ ਸੀਗਾ ਜੀ ਅਸੀਂ ਕੋਈ ਕਿਸੇ ਦੀ ਪਿੱਠੇ ਸੂਰਾ ਨਹੀਂ ਮਾਰਿਆ ਹੈਗਾ ਠੀਕ ਹੈ ਤੇ ਦੂਸਰੀ ਗੱਲ ਇਹ ਆ ਕਿ ਤੁਹਾਨੂੰ ਆਮ ਆਦਮੀ ਪਾਰਟੀ ਤੁਸੀਂ ਜੁਆਇਨ ਕੀਤੀ ਹੈ ਹੁਣ ਕੀ ਆਨ ਲੱਗਿਆ ਵੀ ਆਹ ਜਿਹੜੇ ਸੁਧਾਰ ਆ ਬਠਿੰਡੇ ਦੇ ਗੱਲ ਕਰੀਏ ਵੀ ਇਹ ਕਰ ਸਕਦੇ ਆ ਪਿਛਲੀਆਂ ਸਰਕਾਰਾਂ ਤੋਂ ਨਹੀਂ ਹੋਇਆ ਦੇਖੋ ਭਾਈ ਜੀ ਮੈਂ ਲੰਬਾ ਸਮਾਂ ਅਕਾਲੀ ਦਲ ਦੇ ਨਾਲ ਰਿਹਾ ਹਾਂ ਨਾ ਜੀ ਉਹ ਵੀ ਕਹਿ ਦਿੰਨਾ ਵੀ ਕਦੇ ਇਹਨਾਂ ਨੇ 1 ਰੁਪਿਆ ਦਾ ਦੇਖੋ ਹੁਣ ਤਾਂ ਉਹਨਾਂ ਸੋਖ ਹੀ ਆ ਬਿਆਨਦੇ ਨਾ ਕਿ ਅਸੀਂ ਕਿਉਂ ਕਪੜਾ ਕੀਤਾ ਜਾਂ ਨਿੱਜੀ ਕੰਮ ਕਰਾਇਆ ਹੋਵੇ ਨਾ ਉਹ ਤਾਂ ਕੋਈ ਨਿੱਜੀ ਕੰਮ ਮੈਂ ਕਰਾਇਆ ਹੋਵੇ ਕਹਿ ਸਕਦੇ ਨਿੱਜੀ ਕੰਮ ਕਰਾਏ ਅਸੀਂ ਕਦੇ ਵੀ ਜੇ ਮੈਂ ਸਿਆਸਤ ਕੀਤੀ ਆ ਦਾ ਆਪਣੇ ਨਿੱਜੀ ਕਮਾਂ ਵਾਸਤੇ ਕਦੇ ਸਿਆਸਤ ਨਹੀਂ ਕੀਤੀ ਹੈਗੀ ਜੀ ਮੇਰੇ ਕੋਲ ਤਾਂ ਭਿੰਡੇ ਚਾਬ ਦਾ ਘਰ ਵੀ ਹੈ ਨਹੀਂ ਦੋ ਵਾਰ ਐਮਸੀ ਬਣ ਗਿਆ ਇੱਥੇ ਘਰ ਹੈ ਨਹੀਂ ਤੇ ਮੇਰੇ ਕੋਲ ਮੋਟਰਸਾਈਕਲ ਵੀ ਉਸ ਟਾਈਮ ਦੀ ਮੇਰੇ ਕੋਲੇ ਠੀਕ ਹੈ ਜਿਵੇਂ ਸੀਗਾ ਹਨਾ ਸੋ ਮੈਂ ਨਿੱਜੀ ਕਮਾਂ ਵਾਸਤੇ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਨਾ ਤਾਂ ਮੇਅਰ ਦੇ ਮਾਮਲੇ ਚ ਨਿੱਜੀ ਕਮਾਂ ਵਾਸਤੇ ਮੈਂ ਸਪੋਰਟ ਕੀਤੀ ਸੀਗੀ ਪਿੰਡੇ ਸ਼ਹਿਰ ਦੀ ਆਵਾਜ਼ ਸੀ ਵੀ ਮੇਅਰ ਲੈਣਾ ਚਾਹੀਦਾ ਕਿਉਂਕਿ ਵਿਚਾਰੀ ਉਹ ਲੇਡੀਜ਼ ਸੀ ਨੂੰ ਸ਼ਹਿਰ ਦਾ ਪਤਾ ਹੀ ਨਹੀਂ ਸੀ ਵੀ ਸ਼ਹਿਰ ਕਿੱਥੇ ਹੈ ਇਸ ਕਰਕੇ ਉਹ ਕੁਰਸੀ ਦੇ ਕਾਬਲ ਨਹੀਂ ਸੀ ਉਸ ਨੂੰ ਵੀ ਉਤਾਰੇ ਸਿਰਫ ਲੋਕਾਂ ਦੀ ਆਵਾਜ਼ ਸੁਣ ਕੇ ਹੁਣ ਮੈਂ ਲੋਕਲ ਚਲੋ ਸਾਰੇ ਪੰਜਾਬ ਦੇ ਵਿੱਚ ਕੁਝ ਇਸ਼ੂ ਆ ਜਿਹੜੇ ਕੋਈ ਪਾਰਟੀ ਤੋਂ ਸਹੀ ਨਹੀਂ ਹੋ ਰਹਾ ਕਿਉਂਕਿ ਜਿਹੜੇ ਆ ਅਫੀਸਰ ਸਾਹੀ ਆ ਗਈ ਉੱਪਰੋਂ ਵੇਖ ਸਕ ਬਿਲਕੁਲ ਸਹੀ ਆ ਪਰ ਅਫਸਰ ਹੈਗੇ ਜਿਹੜੇ ਉਹ ਕਿਸੇ ਦੀ ਗੱਲ ਨਹੀਂ ਸੁਣਦੇ ਖਾਸ ਕਰਕੇ ਆਮ ਆਦਮੀ ਪਾਰਟੀ ਬੰਦੇ ਉਹ ਗੱਲ ਹੀ ਨਹੀਂ ਸੁਣਦੇ ਹੈਗੇ ਠੀਕ ਹੈ ਔਰ ਸਾਨੂੰ ਪਤਾ ਇਸ ਗੱਲ ਦਾ ਵੀ ਜਦੋਂ ਬੰਦਾ ਸੱਚਾਈ ਦੇ ਨਾਲ ਕੰਮ ਕਰਦਾ ਉਹਦੀ ਗੱਲ ਨਹੀਂ ਸੁਣੀ ਜਾਂਦੀ ਸੋ ਇੱਥੇ ਬਿਠਿੰਡੇ ਦੇ ਵਿੱਚ ਵੀ ਬੁਰਾ ਹਾਲਾ ਕਈ ادارےਾਂ ਦਾ ਜਿਵੇਂ ਕਾਰਟਿਓ ਦਾ ਅਫਤਰ ਲਾਲਾ ਜਾਂ ਇੱਥੇ ਹਸਤਾਮਾ ਸਟੂਮਾ ਵਾਲੇ ਕੋਈ ਬਲਾਇਆ ਕਰਦੇ ਹਸਤਾਮਾ ਦੀ ਨਾ ਸਾਰਿਆਂ ਨੂੰ ਪਤਾ ਜਾ ਸੋ ਉਹਨਾਂ ਚੀਜ਼ਾਂ ਤੋ ਮੈਨੂੰ ਲੱਗਦਾਗਾ ਮੈਂ ਬਿਸ਼ੰਦੇ ਸ਼ਹਿਰ ਦੇ ਲੋਕਾਂ ਨਾਲ ਜਿਹੜੀ ਠੱਗੀ ਵੱਜ ਰਹੀ ਹੈਗੀ ਇਹਨਾਂ ਦਾ ਸ਼ੋਸ਼ਣ ਹੋ ਰਿਹਾ ਵੀ ਸ਼ਾਇਦ ਮੈਂ ਪਾਰਟੀ ਵਿੱਚ ਜਾ ਕੇ ਜਿਹੜੇ ਬਿਸ਼ੰਦੇ ਦੇ ਲੋਕਲ ਮੁੱਦੇ ਚੱਕਾਂ ਚਲੋ ਪੰਜਾਬ ਦੇ ਮੁੱਦੇ ਚੱਕਣ ਵਾਸਤੇ ਐਮਪੀ ਐਮਐਲਏ ਸਾਬ੍ਹ ਬੈਠੇ ਹੈਗੇ ਇਸ ਕਰਕੇ ਮੈਂ ਸਿਰਫ ਬਿਨਾਂ ਕਿਸੇ ਨਿੱਜੀ ਹਿੱਤ ਦੇ ਨਿੱਜੀ ਲਾਭ ਦੇ ਮੈਂ ਪਾਰਟੀ ਵਿੱਚ ਸ਼ਾਮਲ ਹੋਇਆ ਜੀ ਤਾਂ ਕਿ ਮੈਂ ਜਿਹੜੀਆਂ ਕਮੀਆਂ ਪੇਸ਼ੀਆਂ ਉਹਨਾਂ ਦੇ ਧਿਆਨ 'ਚ ਨਹੀਂ ਹੈਗੀਆਂ ਉਹ ਮੈਂ ਦੱਸ ਸਕਾਂ ਸਰਕਾਰ ਨੂੰ ਤੇ ਉਹਨਾਂ ਦਾ ਸੁਧਾਰ ਕਰਾ ਸਕਾਂ ਇਹ ਬਠਿੰਡੇ ਦੇ ਲੋਕਾਂ ਦੇ ਕੰਮ ਕਾਜ ਨੂੰ ਹੋਰ ਸਖਾਲਾ ਬਣਾ ਦਿੱਤਾ ਨਹੀਂ ਬਠਿੰਡੇ ਦੇ ਜਦੋਂ ਗੱਲ ਕਰਦੇ ਆਂ ਬਠਿੰਡੇ ਦੇ ਪਹਿਲਾਂ ਵੀ ਤੁਸੀਂ ਕਈ ਮੁੱਦੇ ਚੱਕਦੇ ਸੀ ਜਾਂ ਚਾਹੇ ਲੋਕਲ ਜਿਹੜੇ ਪ੍ਰਸ਼ਾਸਨ ਆ ਉੱਥੇ ਕੋਈ ਦਿੱਕਤ ਆਉਂਦੀ ਹੁਣ ਜਾਂ ਜਿਹੜਾ ਬਹੁਤ ਹੀ ਗਰਮਰਾਇਆ ਰਿਹਾ ਥਰਮਲ ਦਾ ਮੁੱਦਾ ਵੀ ਚੱਕਦੇ ਰਹੇ ਵੀ ਇਹ ਵੇਚ ਆ ਗਿਆ ਇਹਨੂੰ ਰੱਦੀ ਦੇ ਭਾਅ ਹੀ ਵੇਚਤਾ ਉਹ ਮੁੱਦੇ ਹੁਣ ਕਿੰਨੇ ਕੁ ਸਮੱਸਿਆਵਾਂ ਦਾ ਤੁਹਾਨੂੰ ਲੱਗਦਾ ਕੋਈ ਹੱਲ ਹੋਇਆ ਜਾਂ ਉੱਥੇ ਦੇ ਉੱਥੇ ਹੀ ਖੜੇ ਆ ਅਜੇ ਦੇਖੋ ਜੀ ਜਿਹੜੇ ਮੁੱਦੇ ਹੈਗੇ ਆ ਮੈਂ ਅਸਲ ਵਿੱਚ ਮੇਰੀ ਥੋੜੀ ਜੀ ਬਣਦੀ ਵੀ ਘੱਟ ਕਾਲੀ ਦਲ ਨਾਲ ਤਾਂ ਹੀ ਘੱਟ ਬਣੀ ਆ ਕਿ ਇਹ ਕਈ ਵਾਰ ਕਹਿੰਦੇ ਸੀ ਵੀ ਜਿਹੜੀ ਯਾਰ ਬੰਦੇ ਆਪਣੇ ਆਪਣੇ ਖਿਲਾਫ ਨਾ ਬੋਲੋ ਮੈਂ ਤਾਂ ਆਪਦੇ ਉਸ ਟਾਈਮ ਤੇ 7 ਸਾਲ ਅਕਾਲੀ ਦਲ ਦਾ ਹਿੱਸਾ ਰਿਹਾ ਮੈਂ 7 ਸਾਲ ਮੈਂ ਤਾਂ ਇਹਨਾਂ ਦੇ ਜਿਹੜੇ ਚੋਰ ਲੁਕੇ ਹੋਏ ਸੀ ਕਦੇ ਇੱਧਰ ਕਦੇ ਉੱਧਰ ਸਾਰਿਆਂ ਦੇ ਖਿਲਾਫ ਬੋਲਿਆ ਵੀ ਇਹ ਚੋਰ ਆ ਕਿ ਤੁਹਾਡਾ ਬੇੜਾ ਬਿਠਾ ਦੇਣਗੇ ਇਹਨਾਂ ਨੂੰ ਬਾਹਰ ਕੱਢ ਦੋ ਠੀਕ ਹੈ ਜਾਂ ਸਾਨੂੰ ਛੱਡ ਦੋ ਨਹੀਂ ਜੀ ਕੁਝ ਨਹੀਂ ਤੁਸੀਂ ਤਾਂ ਪਾਰਟੀ ਵਿਰੋਧੀ ਕਾਰਵਾਈਆਂ ਕਰ ਲਿਓ ਮੈਂ ਕਿਹਾ ਜੇ ਕਿਸੇ ਨੂੰ ਆਪਾਂ ਦੱਸੀਏ ਵੀ ਅੱਗੇ ਟੋਆਗਾ ਭਾਈ ਡਿਗਪੇਗਾ ਉਹ ਵਿਰੋਧੀ ਕਾਰਵਾਈ ਨੂੰ ਤਾਂ ਸੂਚਿਤ ਕਰਨਾ ਹੁੰਦਾਗਾ ਸੋ ਮੈਂ ਪੂਰੀ ਤਰ੍ਹਾਂ ਬਠਿੰਡੇ ਦੇ ਲੋਕਾਂ ਨੂੰ ਸਮਰਪਤਾ ਕੋਈ ਬਿਝਨੇ ਲੋਕਾਂ ਨੇ ਮੈਨੂੰ ਇੱਕ ਮੂਲੀ ਬੰਦੇ ਨੂੰ ਦੋ ਵਾਰ ਐਮਸੀ ਬਣਾਇਆਗਾ ਹਨ ਮੈਂ ਜੋ ਮੁੱਦੇ ਸਰਕਾਰ ਦੇ ਵਿੱਚ ਕਮੀਆਂ ਵੀ ਹੋਣਗੀਆਂ ਮੈਂ ਸਮੇਂ-ਸਮੇਂ ਸਰ ਉਹਨਾਂ ਤੇ ਬੋਲਾਂਗਾ ਵੀ ਤੇ ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਵੀ ਕਰਾਂਗਾ ਕੋਈ ਗੂੰਗਾ ਜਾਂ ਕੋਗੂ ਬਣ ਕੇ ਨਹੀਂ ਬਹਿਦਾ ਹੈਗਾ ਨਹੀਂ ਉਹੀ ਗੱਲ ਜਿਵੇਂ ਤੁਸੀਂ ਕਿਹਾ ਵੀ ਅਕਾਲੀ ਦਲ ਚ ਰੰਝ ਹੋਏ ਅਕਾਲੀ ਦਲ ਦੇ ਨਾਟਕਾਂ ਵਿੱਚ ਦੱਸਦੇ ਰਹੇ ਹੁਣ ਜਿਹੜੀਆਂ ਕੰਮਗਾਉਣੀਆਂ ਫਿਰ ਆਮ ਆਦਮੀ ਪਾਰਟੀ ਦੇ ਜਿਹੜੀਆਂ ਕੰਮਗਾਉਣ ਉਹ ਵੀ ਦੱਸਦੇ ਰਹੋ ਜਿਹੜੀਆਂ ਕਮੀਆਂ ਹੋਣਗੀਆਂ ਅਸੀਂ ਬੇਵਾਕ ਹੁਮੇ ਰਵਾਂਗੇ ਜੀ ਠੀਕ ਹੈ ਚੁੱਪ ਕਰਨਾ ਫਿਰ ਤਾਂ ਸੌਦੇਬਾਜ਼ੀ ਹੋ ਗਈ ਮੈਂ ਤਾਂ ਸ਼ੁਰੂ ਤੋਂ ਨਹੀਂ ਬੋਲਿਆ ਹੁਣ ਵੀ ਬੋਲਾਂਗੇ ਜਿੱਥੇ ਕਮੀਆਂ ਹੋਣਗੀਆਂ ਅਸੀਂ ਪਹਿਲਾਂ ਹਾਈ ਕਮਾਲ ਦੇ ਧਿਆਨ 'ਚ ਲਿਆਵਾਂਗੇ ਵੀ ਇਹਨੂੰ ਕਲੀਅਰ ਕਰੋ ਜੀ ਮੇਰਾ ਆਪ ਦਾ ਪਰਸਨਲ ਨਹੀਂ ਵੀ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮ ਹੋਣਗੀਆਂ ਦੇਖੋ ਦੱਸਣਾ ਸਾਡਾ ਫਰਜ਼ ਬਣਦਾ ਹੂੰ ਜੇ ਅੱਖਾਂ ਵਿੱਚ ਲੋ ਐ ਕਰਕੇ ਵੀ ਨਹੀਂ ਕੋਈ ਨਹੀਂ ਉਹ ਫਿਰ ਗੱਲ ਨਹੀਂ ਬਣਦੀ ਫਿਰ ਲੀਡਰ ਥੋੜਾ ਹੁੰਦਾ ਜੀ ਉਹਦਾ ਸੌਦੇਬਾਜ਼ੀ ਹੁੰਦੀ ਆ ਇਸ ਕਰਕੇ ਅਸੀਂ ਦੱਸਾਂਗੇ ਸਾਰਾ ਇਹਨਾਂ ਨੂੰ ਤੇ ਕੋਸ਼ਿਸ਼ ਕਰਾਂਗੇ ਉਹ ਹੱਲ ਵੀ ਹੋਣ ਹੂੰ ਹੂੰ ਨਹੀਂ ਇੱਕ ਅਖੀਰਲਾ ਸਵਾਲ ਇਹ ਆ ਵੀ ਹਰ ਇੱਕ ਵਾਰ ਆਨ ਦੇਖਿਆ ਜਦੋਂ ਕਿਸੇ ਮੰਤਰੀ ਨੂੰ ਸਾਬ ਪਾਰਟੀ ਜੁਆਇਨ ਕਰਾਉਣੀ ਹੁੰਦੀ ਆ ਉਦੋਂ ਹੀ ਕੋਈ ਵੱਡਾ ਉਹ ਹੁੰਦਾ ਜਿਵੇਂ ਮੁੱਖ ਮੰਤਰੀ ਨੇ ਸੋਨੂੰ ਜੁਆਇਨ ਕਰਾਇਆ ਇੱਦਾਂ ਕੀ ਕਰਨ ਬਣ ਗਿਆ ਤੁਸੀਂ ਕਹਿੰਦੇ ਹੋ ਵੀ ਛੋਟੇ ਲੀਡਰਾਂ ਛੋਟੇ ਤਾਂ ਇਥੋਂ ਐਮ ਐਲ ਏ ਸਾਹਿਬ ਵੀ ਦੇ ਸਕਦੇ ਸੀ ਮੰਤਰੀ ਸਾਹਿਬ ਵੀ ਸੋਨੂੰ ਸ਼ਾਮਲ ਕਰਾ ਸਕਦੇ ਸੀ ਇਹ ਮੁੱਖ ਮੰਤਰੀ ਸਾਹਿਬ ਦਾ ਇੱਦਾਂ ਵੱਡਾ ਕੀ ਕਰਨ ਬਣ ਗਿਆ ਸੋਨੂੰ ਆਪ ਜੁਆਇਨ ਕਰਾਉਣਾ ਨਹੀਂ ਨਹੀਂ ਜੀ ਦੇਖੋ ਅਸੀਂ ਤਾਂ ਮੈਂ ਤਾਂ ਅੱਜ ਵੀ ਮੁੱਖ ਮੰਤਰੀ ਜੀ ਨੂੰ ਜਾ ਕੇ ਮਿਲ ਕੇ ਆਇਆਗਾ ਮੈਂ ਸਤਿਕਾਰ ਇਹਨਾਂ ਦਾ ਵੀ ਕਰਦਾ ਚਲੋ ਹਨਾ ਬੜੇ ਮੁੱਢੀਆਂ ਪਿੱਛੇ ਸਾਰਿਆਂ ਚੁੰਨੀਆਂ ਸਾਡੇ ਚ ਵੀ ਹੈਗੀਆਂ ਉਹ ਤੇ ਗੁੱਡੀਆਂ ਸਾਹਿਬ ਵੀ ਨਾਲ ਦੋਨੇ ਸਤਿਕਾਰਯੋਗ ਲੀਡ ਕਦੇ ਚਲੋ ਉੱਥੇ ਜਾ ਵੜਦੇ ਆ ਵੀ ਚਲੋ ਉਸ ਨਾਲੇ ਮੁਲਾਕਾਤ ਹੋ ਜੂਗੀ ਠੀਕ ਕਰਕੇ ਉੱਥੇ ਹੋਗੇ ਕੋਈ ਇਸ਼ੂ ਨਹੀਂ ਹੈ ਦੀ ਕੋਈ ਗੱਲ ਨਹੀਂ ਜੀ ਅਸੀਂ ਤਾਂ ਹੁਣ ਵੀ ਨਾਰਮਲ ਆ ਨਾ ਸੀ ਹਮੋਂ ਸਭ ਮਿਲ ਕੇ ਸੀ ਕੋਈ ਗੱਡੀ ਲਈ ਹੈਗੀ ਤੇ ਹੁਣ ਹੁਣ ਵੀ ਸਿੰਪਲ ਆ ਤੋਰੇ ਕੋ ਲੈ ਆ ਖੜਿਆ ਇਹ ਮੁੱਦੇ ਵੀ ਉਹੀ ਰਹਿਣਗੇ ਨਾ ਬਿਲਕੁਲ ਬਿਲਕੁਲ ਮੈਂ ਸ਼ਿੰਦਾ ਐਮ ਸੀ ਮਝੂਰਾ ਛੋਟਾ ਨਾ ਮੇਰਾ ਸੇਮ ਹੀ ਰਹੂੰਗਾ ਜੀ ਠੀਕ ਹੈ ਜੀ ਕਿਸੇ ਦਾ ਮੈਂ ਮੇਰੀ ਫੇਸਬੁੱਕ ਤੇ ਤੁਸੀਂ ਦੇਖੋ ਜਾ ਕੇ ਕਮੈਂਟ ਵੀ ਲੋਕ ਬੇਬਾਕ ਹੋਏ ਕਰਦੇ ਆ ਮੈਂ ਕਿਸ ਨੂੰ ਕਿਸੇ ਨੂੰ ਮੈਂ ਕਮੈਂਟ ਡੀਲ ਨਹੀਂ ਕੀਤਾ ਕਿਸੇ ਦਾ ਬਲਾਕ ਨਹੀਂ ਕੀਤਾ ਕਿਉਂਕਿ ਸਾਨੂੰ ਲੋਕਾਂ ਦਾ ਸਾਹਮਣਾ ਕਰਨਾ ਹੀ ਪੈਣਾ ਹੂੰ ਬਿਲਕੁਲ ਅਹੀ ਜੀ ਕੋਈ ਗੱਲ ਨਹੀਂ ਹੋਊਗੀ ਜੀ ਸਾਦੇ ਬਣ ਕੇ ਲੋਕਾਂ ਚ ਰਵਾਂਗੇ ਔਰ ਲੋਕਾਂ ਦਾ ਕੰਮ ਕਰਾਂਗੇ ਬੋਲਾਂਗੇ ਵੀ ਲੋਕਾਂ ਦੇ ਉਹ ਮਸਲੇ ਜਿਹੜੇ ਹੱਲ ਵੀ ਕਰਾਵਾਂਗੇ ਜੀ ਚਲੋ ਬਹੁਤ ਬਹੁਤ ਧੰਨਵਾਦ ਜੀ